ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਕਰ ਰਹੇ ਹਾਂ ਜੀ ਅੱਜ ਪੌਣਿਆਂ ਦੀ ਸਫਾਈ। ਪੌਣੇ ਧੋਣ ਵਾਲੇ ਸੀ, ਆਪਾਂ ਧੋਵਾਂਗੇ ਪੌਣੇ। ਪੌਣੇ ਮੈਂ ਮਸ਼ੀਨ ਵਿੱਚ ਨਹੀਂ ਪਾਉਂਦੀ, ਮੈਂ ਹੱਥਾਂ ਨਾਲ ਹੀ ਧੋਣੀ ਹੁੰਦੀ ਹਾਂ ਪੌਣੇ, ਕਿਉਂਕਿ ਆਪਾਂ ਖਾਣ ਪੀਣ ਵਾਲੀਆਂ ਚੀਜ਼ਾਂ ਹੱਥਾਂ ਨਾਲ ਹੀ ਧੋਣੇ, ਇਸ ਕਰਕੇ ਆਪਾਂ ਪੌਣੇ ਕੱਪੜਿਆਂ ਵਿੱਚ ਨਹੀਂ ਪਾਉਂਦੇ। ਚਿੱਟੇ ਪੌਣੇ ਘਰ ਦੇ ਖੱਦਰ ਦੇ ਕੱਟ ਕੇ ਬਣਾਏ ਹੋਏ ਨੇ ਆਪਣੇ। ਸੱਤ ਪੌਣੇ ਬਣਾ ਲਏ ਸੀ ਮੈਂ ਕੱਟ ਕੇ, ਕਿਉਂਕਿ ਪੌਣਾ ਤਾਂ ਰੋਜ਼ ਵਾਂਗੂ ਹੀ ਬਦਲਣਾ ਪੈਂਦਾ ਆਪਾਂ ਨੂੰ। ਚਿੱਟੇ ਪੌਣੇ ਸੋਹਣੇ ਲੱਗਦੇ, ਮੁੱਲ ਦਾ ਜਿਹੜਾ ਸੂਤ ਦੇ ਪੱਲੜਾਂ ਦੇ ਖੱਦਰ ਬਣਿਆ ਹੋਇਆ ਆਪਣੇ ਕੋਲ ਵੇੜੀ, ਤੇ ਉਹਦੇ ਪੌਣੇ ਬਣਾ ਲਏ ਸੀ ਆਪਾਂ ਕੱਟ ਕੇ। ਸਿਆਲ 'ਚ ਜਦੋਂ ਆਪਾਂ ਪਾਠ ਪ੍ਰਕਾਸ਼ ਕਰਵਾਇਆ ਤੇ ਉਦੋਂ ਆਪਣੇ ਪੌਣੇ ਐਂ ਰੋਟੀ ਰੋਟੀ ਬੰਨ੍ਹ ਕੇ ਲੈ ਗਏ, ਤੇ ਪੌਣੇ ਫਿਰ ਵਾਪਸ ਕੋਈ ਨਹੀਂ ਕਰਕੇ ਜਾਂਦਾ, ਜਿਹੜਾ ਕੋਈ ਲੈ ਜਾਂਦਾ। ਇਸ ਕਰਕੇ ਮੈਂ ਸੱਤ ਪੌਣੇ ਹੋਰ ਬਣਾ ਲਏ ਨਵੇਂ, ਲੇੜਾ ਮਾਰ ਲਈ। ਊਂ ਤਾਂ ਕਹਿੰਦੇ ਨੇ ਪੌਣੇ ਨੂੰ ਲੇੜ ਨਹੀਂ ਮਾਰਦੇ ਹੁੰਦੇ, ਪਰ ਇਹਨਾਂ ਨੂੰ ਲੇੜ ਮਾਰਨੀ ਪੈਂਦੀ, ਕਿਉਂਕਿ ਮੁੱਲ ਦੇ ਪੌਣਿਆਂ 'ਤੇ ਹੁਣ ਲੇੜਾਂ ਮਾਰੀਆਂ ਹੁੰਦੀਆਂ ਨੇ। ਹੁਣ ਅੱਗੇ ਵਾਲੀਆਂ ਵਿਚਾਰਾਂ ਕੋਈ ਨਹੀਂ ਕਰਦਾ। ਅੱਗੇ ਵਿਚਾਰ ਕਰਦੇ ਸੀ ਵੀ ਪੌਣਾ ਲੇੜੀ ਦਾ ਨਹੀਂ, ਨਾ ਪਰਨਾ ਸਿਰ ਦਾ ਲੇੜੀ ਦਾ। ਤੁਸੀਂ ਵੀ ਦੱਸਣਾ ਜੀ ਕਮੈਂਟ ਕਰਕੇ ਇਸ ਤਰ੍ਹਾਂ ਹੁੰਦਾ, ਪਰ ਮੈਂ ਲੇੜ ਲਈ ਮਸ਼ੀਨ ਨਾਲ, ਕਿਉਂਕਿ ਫਿਰ ਧਾਗੇ ਜਿਹੇ ਨਿਕਲਦੇ ਸੀ ਇਹਦੇ। ਕੁਛ ਪੌਣੇ ਮੇਰੇ ਕੋਲ ਇਹੋ ਜਿਹੇ ਵੀ ਨੇ ਜਿਹੜੇ ਲੇੜੇ ਨਹੀਂ ਹੋਏ। ਉਹ ਜਿਹੜਾ ਸੂਤ ਦਾ ਖੱਦਰ ਹੁੰਦਾ, ਉਹਦੇ ਪੌਣੇ ਲੇੜੇ ਤੋਂ ਬਿਨਾਂ ਸਰ ਜਾਂਦਾ। ਉਹਦੇ ਪੌਣੇ ਆਪਾਂ ਨਹੀਂ ਵੀ ਲੇੜਾਂਗੇ, ਉਹਦੇ ਇੰਨੇ ਧਾਗੇ ਨਹੀਂ ਨਿਕਲਦੇ ਜਿਹੜੇ ਪੱਲੜਾਂ ਦਾ ਸੂਤ ਦੇ ਨੇ। ਇਹ ਪੌਣੇ ਹੈ ਤਾਂ ਹਲਕੇ, ਬਹੁਤ ਹੀ ਸੌਫਟ ਆ, ਪਰ ਇਹਨਾਂ ਨੂੰ ਉਹ ਕਰਨਾ ਪੈਂਦਾ, ਲੇੜਨਾ ਪੈਂਦਾ, ਤਾਂ ਕਿ ਉਹ ਪਸਮ ਦੇ ਧਾਗੇ ਵਾਂਗੂ ਨਿਕਲ ਨਾ ਜਾਣ ਬਾਹਰੇ, ਤਾਂ ਕਰਕੇ ਲੇੜਿਆ ਹੋਇਆ ਹੈਗਾ। ਚਲੋ ਜੀ, ਆਪਾਂ ਹੁਣ ਇਹਨਾਂ ਨੂੰ ਧੋ ਦਈਏ, ਚੰਗੀ ਤਰ੍ਹਾਂ ਸਾਫ਼ ਕਰ ਦਈਏ। ਇਹ ਵੀਡੀਓ ਮੇਰੀ ਕਾਫੀ ਚਿਰ ਸਮਾਂ ਪਹਿਲਾਂ ਦੀ ਬਣਾਈ ਪਈ ਸੀ, ਪਾਉਣ ਦੀ ਘੋਲ 'ਚ ਅੱਜ ਚਲੋ ਮੇਰੇ ਕੰਮ ਆ ਜਾਂਦਾ। ਇਸ ਤਰ੍ਹਾਂ ਸਮਾਨ ਬਣਾਇਆ ਹੋਇਆ, ਤਿਆਰ ਕੀਤਾ ਹੋਇਆ।
ਕਹਿੰਦੇ ਨੇ ਜੇ ਆਪਣੀ ਕੋਈ ਚੀਜ਼ ਸਾਂਭੀ ਪਈ ਹੋਊ ਤਾਂ ਆਪਾਂ ਨੂੰ ਕਿਤੇ ਕੰਮ ਦੇ ਜਾਂਦੀ ਹੈ। ਅੱਜ ਮੈਨੂੰ ਇਹ ਵੀਡੀਓ ਕੰਮ ਦੇ ਗਈ ਬਣਾਈ ਹੋਈ। ਇਹ ਕਈ ਵੀਡੀਓ ਮੇਰੇ ਕੋਲ ਹਜੇ ਪਈਆਂ ਨੇ ਇਸ ਤਰ੍ਹਾਂ ਬਣਾਈਆਂ। ਤੇ ਚਲੋ ਮੈਂ ਹੁਣ ਇਹਨਾਂ ਦਾ ਪੁਆਇੰਟ ਇੱਕ ਅੱਧਾ ਨਾਲ ਲਾ ਦਿੰਦੀ ਹਾਂ, ਕਿਉਂਕਿ ਹੁਣ ਤਾਂ ਮੈਂ ਇਹ ਕੰਮ ਨਹੀਂ ਕਰ ਸਕਦੀ। ਚਲੋ ਜੀ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਕੇ, ਧੋ ਕੇ, ਸਮਾਰ ਕੇ ਧੁੱਪੇ ਸੁੱਕਣੇ ਪਾ ਦਿਆਂਗੇ। ਮੈਂ ਟੂਟੀ ਦਾ ਪਾਈਪ ਲਾ ਲਿਆ। ਪੌਣੇ ਆ ਰੰਗਦਾਰ ਜਿਹਾ ਇੱਕ ਮੈਨੂੰ ਵਧੀਆ ਨਹੀਂ ਲੱਗਦਾ। ਇਹ ਪਾਸਾ ਮੰਜੀ ਦੇ ਸਾਡੇ ਚਾਦਰਾਂ ਬਣਾਈਆਂ ਤੇ ਉਹਨਾਂ 'ਚ ਬਚਿਆ ਹੋਇਆ। ਚਲੋ ਕਿਸੇ ਨੂੰ ਇਹ ਕੰਮ ਸਰ ਜਾਂਦਾ, ਕਿਸੇ ਨੂੰ ਰੋਟੀ ਰੋਟੀ ਲਪੇਟਣ ਦਾ। ਤੇ ਚਿੱਟੇ ਪੌਣੇ ਸੋਹਣੇ ਲੱਗਦੇ ਆ। ਤੁਸੀਂ ਵੀ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਹੜੇ ਪੌਣੇ ਵਧੀਆ ਲੱਗਦੇ ਆ। ਤੇ ਜਿਹੜੇ ਆਪਾਂ ਮੁੱਲ ਪੌਣੇ ਲਿਆਉਣੇ, ਉਹ ਵੀ ਸਵਾਦ ਜਿਹਾ ਨਹੀਂ ਆਉਂਦਾ ਪੌਣਿਆਂ ਦਾ, ਕੋਈ ਪਹੁੰਚਿਆ ਜਾਂਦਾ। ਮੈਂ ਤਾਂ ਫਿਰ ਲਿਆਉਂਦੇ ਤਾਂ ਆਪਾਂ ਮੁੱਲ ਦੇ ਵੀ ਆ, ਐ ਨਹੀਂ ਹੈਗਾ ਵੀ ਆਪਾਂ ਵਰਤਦੇ ਨਹੀਂ ਹੈਗੇ ਮੁੱਲ ਦੇ ਪੌਣੇ, ਪਰ ਐਤਕੀ ਫਿਰ ਆਪਾਂ ਕੰਮ ਹੀ ਨਹੀਂ ਵੱਢਤਾ ਜੂੜ। ਮੈਂ ਸੱਤ ਇਕੱਠੇ ਹੀ ਬੇੜੀ ਚੋਂ ਵੱਢ ਲਏ ਪੌਣੇ। ਚਲੋ ਜੀ, ਜੇ ਆਪਣੇ ਘਰੇ ਕੋਈ ਚੀਜ਼ ਪਈ ਹੈ ਨਾ, ਇਹ ਤਾਂ ਆਪਣਾ ਹੱਲ ਹੋ ਗਿਆ। ਮੈਂ ਬਣਵਾ ਲਈ ਸੀ ਇੱਕ ਬੇੜੀ ਸੂਤ ਦੀ, ਆਹ ਖੱਦਰ ਦੀ। ਕਹਿੰਦੇ ਨੇ ਅੱਗੇ ਬੁੜੀਆਂ ਕਹਿੰਦੀਆਂ ਮਰੇ ਜਿਉਂਦੇ ਦਾ ਪੜਦਾ ਗਾ ਵੀ ਖੱਦਰ ਵੀ ਬਣਾ ਕੇ ਰੱਖਣਾ ਚਾਹੀਦਾ। ਤੇ ਨਾਲੇ ਹੁਣ ਦੇਖ ਲਓ ਮੇਰੇ ਸੱਤ ਪੌਣੇ ਬਣ ਗਏ ਨਾ, ਐਡੀ ਬੇੜੀ ਪਈ ਹੈ ਮੇਰੇ ਲਈ ਖੱਦਰ ਦੀ, ਤੁਹਾਨੂੰ ਦਿਖਾਊਂ ਕਿਸੇ ਦਿਨ। ਚੀਜ਼ ਜਦੋਂ ਆਪਾਂ ਕੋਈ ਵੀ ਸੰਭਾਲ ਕੇ ਰੱਖਦੇ ਤਾਂ ਕੰਮ ਆ ਜਾਂਦੀ ਆ। ਮੈਂ ਜਦੋਂ ਅੱਡ ਹੋਈ ਸੀ, ਮੈਨੂੰ ਨਾ ਬਹੁਤ ਐਂ ਸੀ ਵੀ ਮੇਰੇ ਕੋਲ ਬਿਸਤਰੇ ਨਾ ਘੱਟ ਜਾਣ, ਮੇਰੇ ਕੋਲ ਆਹ ਨਹੀਂ ਚੀਜ਼ ਆਹ ਨਹੀਂ ਹੈਗੀ। ਮੈਂ ਉਦੋਂ ਨਹੀਂ ਤਾਂ ਲੀਰਾਂ ਦੀਆਂ ਕਈ ਦਰੀਆਂ ਬਣਵਾ ਲਈਆਂ ਸੀ, ਚਾਦਰਾਂ, ਪਸਮ ਦੀਆਂ, ਆਹ ਕੋਟੀਆਂ, ਸਵਾਟਰ ਦੇੜ ਦੇੜ ਕੇ ਬਣਵਾ ਲਏ ਸੀ। ਅੱਠ ਚਾਦਰਾਂ ਬਣਵਾ ਲਈਆਂ ਸੀ ਨਾ, ਇੱਕ ਖੱਦਰ ਦੀ ਬੇੜੀ ਬਣਵਾ ਲਈ ਸੀ। ਤੇ ਉਦੋਂ ਮੈਨੂੰ ਐਂ ਸੀ, ਮੈਂ ਕਿਹਾ ਵੀ ਮੈਂ ਅੱਡ ਹੋ ਗਈ, ਹੁਣ ਮੇਰੇ ਦੋ ਬੱਚੇ ਨੇ, ਵੀ ਮੈਨੂੰ ਚੀਜ਼ਾਂ ਦੀ ਜ਼ਰੂਰਤ ਪੈ ਸਕਦੀ ਕੱਲ੍ਹ ਨੂੰ, ਕਿਉਂਕਿ ਉਦੋਂ ਇੱਕ ਆਇਆ ਗਿਆ ਬਾਹਲਾ ਆਉਂਦਾ ਸੀ, ਜਨਮ ਦਿਨ ਮਨਾਉਂਦੇ ਸੀ ਬੱਚਿਆਂ ਦੇ, ਇਸ ਤਰ੍ਹਾਂ ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ। ਬਾਕੀ ਬੱਚੇ, ਭਤੀਜੇ, ਭਤੀਜੀਆਂ, ਭਾਣਜੇ ਸਾਰੇ ਮੇਰੇ ਕੋਲ ਹੀ ਜ਼ਿਆਦਾ ਆਉਂਦੇ ਸੀ। ਇਸ ਤਰ੍ਹਾਂ ਚਲੋ ਜੀ, ਜਦੋਂ ਆਪਣੇ ਵੱਸਦੇ ਘਰਾਂ 'ਚ ਆਉਂਦੀ ਹੁੰਦੇ ਸਾਰੇ, ਤਾਂ ਫਿਰ ਮੈਨੂੰ ਐਂ ਹੁੰਦਾ ਵੀ ਮੇਰੇ ਲਈ ਆਹ ਚੀਜ਼ ਘੱਟ ਨਾ ਜਾਵੇ ਕਿਤੇ। ਪਹਿਲਾਂ ਵਿਆਹ ਦੇ ਬਿਸਤਰੇ ਬਹੁਤ ਸੀ, ਪਰ ਫਿਰ ਵੀ ਮੈਨੂੰ ਇੱਕ ਇਸ ਤਰ੍ਹਾਂ ਰਿਹਾ ਵੀ ਮੈਂ ਹੋਰ ਬਿਸਤਰੇ ਬਣਾਵਾਂ, ਤਿਆਰ ਕਰਾਂ। ਤਾਂ ਕਰਕੇ ਆਪਾਂ ਨੇ ਬਣਾ ਲਏ ਕਈ ਬਿਸਤਰੇ, ਪਰ ਮੈਂ ਹੁਣ ਨਹੀਂ ਕੁਝ ਇਹੋ ਜਿਹਾ ਖਰੀਦਦੀ ਹੈਗੀ। ਪਹਿਲਾਂ ਮੈਂ ਉਦੋਂ ਬਹੁਤ ਮੰਜੇ ਮੰਜੇ ਮੈਂ ਸੋਲਾਂ ਸਤਾਰਾਂ ਬਣਾ ਲਏ ਸੀ। ਇੱਕ ਜਿਵੇਂ ਆਪਾਂ ਨੂੰ ਭੁੱਖ ਜਿਹੀ ਨਹੀਂ ਹੋ ਜਾਂਦੀ ਇਸ ਚੀਜ਼ ਦੀ, ਇਸ ਤਰ੍ਹਾਂ ਮੈਨੂੰ ਹੋ ਗਈ ਸੀ ਵੀ ਆਹ ਨਹੀਂ ਮੇਰੇ ਕੋਲ ਹੈਗਾ, ਆਹ ਨਹੀਂ ਮੇਰੇ ਕੋਲ ਹੈਗਾ, ਵੀ ਆਹ ਵੀ ਬਣਾਵਾਂ ਮੈਂ, ਆਹ ਵੀ ਬਣਾਵਾਂ। ਅਤੇ ਹੁੰਦੀ ਹੈ ਜੀ ਸਾਰਿਆਂ ਨੂੰ ਆਪਣੇ ਬੱਚਿਆਂ ਖਾਤਰ ਹਰੇਕ ਹੀ ਕਰਦਾ। ਅਤੇ ਉਦੋਂ ਮੈਨੂੰ ਸਾਡੇ ਇੱਥੇ ਥੋੜ੍ਹੇ ਜਿਹੇ ਘੱਟ ਤੀ ਬਿਸਤਰੇ ਬੁਸਤਰੇ, ਬੀਬੀ ਦੇ ਪਿੰਡ ਪਈ ਤੀ ਪੇਟੀ। ਅਤੇ ਜਦੋਂ ਆਪਦੇ ਕੱਢਣੇ ਪੈਂਦੇ ਸੀ ਫਿਰ ਮੈਨੂੰ ਐਂ ਹੋ ਗਿਆ ਵੀ ਹੁਣ ਨਵੇਂ ਬਿਸਤਰੇ ਮੈਂ ਕਾਹਨੂੰ ਲਾਵਾਂ। ਨਹੀਂ ਤਾਂ ਮੈਂ ਅੱਠ ਨੌ ਲੀਰਾਂ ਦੀਆਂ ਦਰੀਆਂ ਬਣਵਾ ਲਈਆਂ ਸੀ, ਨਾਲੇ ਮੈਂ ਪੰਦਰਾਂ ਸੋਲਾਂ ਮੰਜੇ ਤਿਆਰ ਕਰ ਲਏ ਤੀ ਲੱਕੜ ਦੇ। ਸਾਡੇ ਲੱਕੜ ਦੇ ਨਿੰਮ ਵੱਢੀ ਸੀ, ਉਹਦੇ ਚਾਰ ਚਾਰ ਮੰਜੇ ਸਾਨੂੰ ਆ ਗਏ ਤੀ ਦੋਨਾਂ ਜਾਣੀਆਂ ਨੂੰ, ਉਹ ਬਣਵਾ ਲਏ। ਅਤੇ ਨਾਲੇ ਐਂ ਲਾਲਚ ਜਿਹਾ ਪੈਦਾ ਹੋ ਗਿਆ ਉਦੋਂ ਵੀ ਐਂ ਕਰੀਏ ਘਰ ਬੰਨਣ ਜਿਹਦਾ ਨਹੀਂ ਲਾਲਚ ਹੁੰਦਾ, ਇਸ ਤਰ੍ਹਾਂ ਹੋ ਗਿਆ ਸੀ ਇੱਕ। ਚਲੋ ਜੀ ਊਂ ਤਾਂ ਵਧੀਆ, ਹੁਣ ਆਪਾਂ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ, ਚੀਜ਼ ਬਣਾਉਣੀ ਚਾਹੀਦੀ ਹੈ ਹਰੇਕ ਆਪਾਂ ਨੂੰ। ਅਤੇ ਮੈਂ ਇੱਕ ਲਾਲਚ ਦੇ ਤੌਰ 'ਤੇ ਸਾਰਾ ਸਮਾਨ ਬਣਾ ਲਿਆ ਸੀ ਘਰੇ। ਹੁਣ ਮੇਰੇ ਹਜੇ ਮੰਜੇ ਦੋ ਤੋੜ ਤੇ ਐਂ ਚਾਂਭਲਿਆ ਨੇ ਇਹਨਾਂ ਨੇ ਚੌੜ ਚੌੜ 'ਚ ਬਾਹੀਆਂ 'ਤੇ ਬੈਠ ਕੇ। ਅਤੇ ਮੈਨੂੰ ਦੁੱਖ ਜਿਹਾ ਲੱਗਦਾ ਵੀ ਜਦੋਂ ਇਸ ਤਰ੍ਹਾਂ ਕੋਈ ਚੀਜ਼ ਟੁੱਟਦੀ, ਕਿਉਂਕਿ ਜਦੋਂ ਆਪਾਂ ਆਪਣੇ ਹੱਥੀਂ ਚੀਜ਼ ਤਿਆਰ ਕਰਦੇ ਹਾਂ ਤਾਂ ਆਪਾਂ ਨੂੰ ਉਹਦਾ ਦੁੱਖ ਵੀ ਮਹਿਸੂਸ। ਲਓ ਜੀ, ਜਦੋਂ ਤੁਹਾਡੇ ਕੋਲ ਇਸ ਤਰ੍ਹਾਂ ਚੀਜ਼ਾਂ ਘੱਟ ਹੁੰਦੀਆਂ ਨੇ ਅਤੇ ਫਿਰ ਤੁਹਾਨੂੰ ਜ਼ਰੂਰ ਐਂ ਹੁੰਦਾ ਵੀ ਅਸੀਂ ਚੀਜ਼ਾਂ ਬਣਾਈਏ, ਕਿਉਂਕਿ ਸਾਡੇ ਇੱਥੇ ਬਿਸਤਰੇ ਸਾਨੂੰ ਆਉਣ ਸਾਰ ਹੀ ਕੱਢਣੇ ਪੈ ਗਏ ਮੈਨੂੰ ਭਾਂਡੇ ਅਤੇ ਬਿਸਤਰੇ। ਇਸ ਕਰਕੇ ਮੈਨੂੰ ਐਂ ਲੱਗਦਾ ਤੀ ਵੀ ਜ਼ਰੂਰੀ ਹੋਣਾ ਚਾਹੀਦਾ ਇਹ ਸਮਾਨ, ਕਿਉਂਕਿ ਘਰੇ ਜਦੋਂ ਸਮਾਨ ਨਹੀਂ ਹੁੰਦਾ ਤਾਂ ਆਪਾਂ ਨੂੰ ਘਾਟ ਮਹਿਸੂਸ ਹੁੰਦੀ ਹੈ ਇਹ ਚੀਜ਼ਾਂ ਦੀ। ਇਸ ਕਰਕੇ ਆਪਾਂ ਸਮਾਨ ਬਣਾਇਆ ਸੀ ਸਾਰਾ। ਅਤੇ ਸੂਸਕ ਵਿੱਚ ਵੀ ਮੈਂ ਮੇਰੀ ਮਾਂ ਨੂੰ ਕਹਿ ਕੇ ਬਿਸਤਰੇ ਲੈਤੇ। ਮੈਂ ਆਖਿਆ ਵੀ ਮੈਨੂੰ ਤਾਂ ਸੂਸਕ 'ਚ ਬਿਸਤਰੇ ਦੇ ਕੇ ਜਾਓ, ਮੇਰੇ ਲਵੇ ਤਾਂ ਸਮਾਨ ਘੱਟ ਆ, ਨਾ ਭਾਂਡੇ ਦੇ ਕੇ ਜਾਓ ਨਾ ਹੀ ਬਿਸਤਰੇ ਦੇ ਕੇ ਜਾਓ, ਕਿਉਂਕਿ ਮੈਨੂੰ ਆਉਂਦੀ ਨਹੀਂ ਹੋਈ ਆਪਣਾ ਸਮਾਨ ਕੱਢਣਾ ਪੈ ਗਿਆ, ਭਾਂਡੇ ਅਤੇ ਬਿਸਤਰੇ। ਸਾਡੇ ਇੱਥੇ ਹੈ ਨਹੀਂ ਸੀ, ਸਾਡੀ ਨਾਨੀ ਕੋਲ ਰਹਿੰਦੇ ਸੀ ਅਸੀਂ, ਅਤੇ ਬੀਬੀ ਦਾ ਸਮਾਨ ਉੱਥੇ ਪਿੰਡ ਪਿਆ ਸੀ। ਸਾਂਝੇ ਟੰਬ ਟੱਬਰਾਂ 'ਚ ਇਹੋ ਜਿਹਾ ਕੁਛ ਹੀ ਹੁੰਦਾ ਜੀ, ਤੁਹਾਨੂੰ ਆਪ ਹੀ ਪਤਾ ਹੈਗਾ।
ਅਤੇ ਜਿਹਦਾ ਕਬਜ਼ਾ ਹੋ ਜੇ ਉਸੇ ਦੀ ਹੋ ਜਾਂਦਾ ਗਾ ਇਹੋ ਜਿਹੇ ਕੰਮਾਂ 'ਚ। ਅਤੇ ਪਰ ਆਪਾਂ ਆਪਦਾ ਸਮਾਨ ਬਣਾ ਲਿਆ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ। ਚਲੋ ਹੁਣ ਮੈਂ ਨਹੀਂ ਬਿਲਕੁਲ ਖਰੀਦਦੀ, ਉਦੋਂ ਮੈਂ ਬਹੁਤ ਖਰੀਦਦੀ ਰਹਿੰਦੀ ਇਸ ਤਰ੍ਹਾਂ ਭਾਂਡੇ ਠੀਕਰ ਵਗੈਰਾ ਅਤੇ ਮੰਜੇ ਸਿੰਜੇ ਬਣਾਉਂਦੀ ਰਹਿੰਦੀ, ਦਰੀਆਂ ਦੱਪੇ ਵਗੈਰਾ। ਅਤੇ ਚਲੋ ਹੁਣ ਆਪਣੇ ਕੋਲ ਵਾਧੂ ਸਮਾਨ ਆ ਜੀ, ਹੁਣ ਜ਼ਰੂਰਤ ਨਹੀਂ ਹੈਗੀ। ਕਹਿੰਦੇ ਲੋੜ ਕਾਢ ਦੀ ਮਾਂ, ਜਦੋਂ ਆਪਾਂ ਨੂੰ ਲੋੜ ਹੁੰਦੀ ਹੈ ਚੀਜ਼ ਉਦੋਂ ਫਿਰ ਐਂ ਹੁੰਦਾ ਵੀ ਆਪਾਂ ਨੂੰ ਲਵੇ ਆਹ ਚੀਜ਼ ਦੀ ਕਮੀ ਆ, ਆਪਾਂ ਹੋਰ ਚੀਜ਼ਾਂ ਬਣਾਈਏ, ਇਸ ਤਰ੍ਹਾਂ ਤਿਆਰ ਕਰੀਏ। ਲਓ ਜੀ, ਹੁਣ ਬਣਾਉਣੇ ਆਪਾਂ ਗਰਮ ਗਰਮ ਪਕੌੜੇ, ਤੁਸੀਂ ਵੀ ਖਾ ਲਓ। ਮੀਂਹ ਪੈ ਕੇ ਹਟੇ, ਅਸੀਂ ਕਹਿੰਦੇ ਵੀ ਪਕੌੜੇ ਲਾਹੋ, ਅਤੇ ਆਪਾਂ ਫਿਰ ਲਾਹੇ ਜੀ ਪਕੌੜੇ। ਪਕੌੜੇ ਥੋੜ੍ਹੇ ਜਿਹੇ ਇਸ ਤਰ੍ਹਾਂ ਬਣੇ ਆ ਕਿਉਂਕਿ ਬੀਬੀ ਨੇ ਲੂਣ ਪਹਿਲਾਂ ਹੀ ਪਾ ਕੇ ਰੱਖਤਾ ਬੇਸਣ 'ਚ। ਜਦੋਂ ਬੇਸਣ 'ਚ ਆਪਾਂ ਪਹਿਲਾਂ ਲੂਣ ਪਾ ਦਿੰਦੇ ਹਾਂ ਤਾਂ ਉਹ ਲੂਣ ਛੱਡ ਜਾਂਦਾ, ਇਸ ਕਰਕੇ ਆਪਣੇ ਪਕੌੜੇ ਇਸ ਤਰ੍ਹਾਂ ਬਣਦੇ ਆ। ਅਤੇ ਉਹਨਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਕੀ ਕਰਨਾ ਗਾ, ਖਾਣ ਤਾਂ ਸਿਆਣਾ ਸਰੀਰ ਹੋ ਜਾਂਦਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਤੁਸੀਂ ਲੂਣ ਪਹਿਲਾਂ ਪਾ ਤਾ, ਕਹਿੰਦੀ ਹਾਂ ਮੈਂ ਤਾਂ ਪਾ ਤਾ। ਮੈਂ ਆਖਿਆ ਵੀ ਇਸ ਤਰ੍ਹਾਂ ਜਦੋਂ ਆਪਾਂ ਪਹਿਲਾਂ ਆਟਾ ਤਿਆਰ ਕਰਕੇ ਰੱਖਦੇ ਹਾਂ ਵੀ ਲੂਣ ਪਾਉਣ ਨਾਲ ਥੋੜ੍ਹਾ ਜਿਹਾ ਫਿਰ ਪਾਣੀ ਜਿਹਾ ਛੱਡ ਜਾਂਦਾ ਬੇਸਣ। ਫਿਰ ਅਸੀਂ ਥੋੜ੍ਹਾ ਜਿਹਾ ਕਣਕ ਦਾ ਆਟਾ ਵੀ ਮਿਲਾਇਆ ਇਹਦੇ ਵਿੱਚ। ਚਲੋ ਜੀ, ਲਾਲਸਾ ਪੂਰੀ ਹੋ ਜਾਂਦੀ ਹੈ। ਆਪਾਂ ਬਣਾਏ ਪਕੌੜੇ। ਜਦੋਂ ਮੀਂਹ ਪੈ ਜਾਂਦਾ ਫਿਰ ਕੋਈ ਨਾ ਕੋਈ ਚੀਜ਼ ਖਾਣ ਨੂੰ ਮੰਗ ਰੱਖਦੇ ਆ। ਕਿਤੇ ਕਹਿੰਦੇ ਮਿੱਠੇ ਪਕੌੜੇ ਲਾ ਲਓ, ਕਿਤੇ ਮਿੱਠੇ ਗੁਲਗੁਲੇ ਲਾ ਲਓ, ਕਿਤੇ ਪਕੌੜੇ ਬਣਾ ਲਓ। ਫਿਰ ਚਲੋ ਜੇ ਆਪਾਂ ਨਹੀਂ ਖਾਣਾ ਸਮਾਨ ਤਾਂ ਆਪਾਂ ਪਰਿਵਾਰ ਖਾਤਰ ਆਪਾਂ ਨੂੰ ਕਰਨਾ ਪੈਂਦਾ। ਅਤੇ ਕਦੇ ਵੀ ਆਪਾਂ ਨੂੰ ਲੂਣ ਪਹਿਲਾਂ ਨਹੀਂ ਪਾਉਣਾ ਚਾਹੀਦਾ। ਜੇ ਆਪਾਂ ਥੋੜ੍ਹਾ ਟਾਈਮ ਠਹਿਰ ਕੇ ਲੱਗਣਾ ਹੋਵੇ ਬਣਾਉਣ ਤਾਂ ਲੂਣ ਐਟ ਏ ਟਾਈਮ ਹੀ ਪਾਉਣਾ ਚਾਹੀਦਾ। ਸਮਾਨ ਘੋਲ ਤਿਆਰ ਕਰਕੇ ਰੱਖ ਲਓ, ਬਾਕੀ ਸਾਰਾ ਸਮਾਨ ਪਾ ਲਓ, ਤਾਂ ਲੂਣ ਥੋੜ੍ਹਾ ਜਿਹਾ ਹੌਲੀ ਪਾਉਣਾ ਚਾਹੀਦਾ ਟਾਈਮ ਜੇ ਸਿਰ 'ਤੇ। ਇਸ ਤਰ੍ਹਾਂ ਨਮਕ ਫਿਰ ਪਾਣੀ ਜਿਹਾ ਛੱਡ ਦਿੰਦਾ ਗਾ। ਲਓ ਜੀ, ਆਪਾਂ ਹੁਣ ਪਕੌੜੇ ਲਾ ਰਹੇ ਹਾਂ। ਮੈਨੂੰ ਐਂ ਹੁੰਦਾ ਵੀ ਜਿੰਨੀ ਕੁ ਮੈਂ ਇੱਥੋਂ ਆਪ ਕੋਸ਼ਿਸ਼ ਹੋਵੇ ਮੈਂ ਆਪ ਕਰਕੇ ਖਵਾਵਾਂ ਚੀਜ਼।
ਤੇ ਮੈਂ ਹੁਣ ਥੋੜ੍ਹੀ ਜਿਹੀ ਕੋਸ਼ਿਸ਼ ਕਰਦੀ ਹਾਂ, ਥੋੜ੍ਹੇ ਜਿਹੇ ਬੀਬੀ ਨੇ ਲਾਹੇ ਨੇ, ਥੋੜ੍ਹੇ ਜਿਹੇ ਮੈਂ ਬਣਾਉਣੀ ਆ। ਮੈਨੂੰ ਵਧੀਆ ਲੱਗਦਾ ਰਸੋਈ ਦੇ ਕੰਮ ਦਾ, ਤਾਂ ਮੈਨੂੰ ਪਹਿਲੇ ਦਿਨ ਤੋਂ ਹੀ ਵੱਧ ਆ ਥੋੜ੍ਹਾ ਜਿਹਾ ਸ਼ੁਰੂ ਤੋਂ। ਮੇਰੀ ਭੈਣ ਗੋਹਾ ਕੂੜਾ ਕਰਦੀ ਅਤੇ ਮੈਨੂੰ ਰਸੋਈ ਦਾ ਕੰਮ ਦਾ ਜ਼ਿਆਦਾ ਚਾਅ ਹੁੰਦਾ। ਜਦੋਂ ਭਾਬੀ ਹੋਰੀਆਂ ਪੇਕੇ ਚਲੀਆਂ ਜਾਂਦੀਆਂ ਸੀ, ਮੈਨੂੰ ਐਂ ਹੁੰਦਾ ਮੈਂ ਰਸੋਈ ਦਾ ਕੰਮ ਕਰਾਂ। ਮੈਨੂੰ ਪਹਿਲੇ ਦਿਨ ਤੋਂ ਰਸੋਈ ਦੇ ਕੰਮ ਦਾ ਬਹੁਤ ਸ਼ੌਂਕ ਆ ਸ਼ੌਂਕ ਆ। ਉਦੋਂ ਕੱਦੂ ਕੁੱਦੂ ਆਮ ਹੁੰਦੇ ਸੀ ਪਿੰਡ ਖੇਤ, ਅਤੇ ਮੈਂ ਕਿਤੇ ਕੱਦੂ ਦੀ ਬਰਫੀ ਬਣਾ ਲਈ। ਸਾਰੇ ਨਿੰਮਾਂ ਥੱਲੇ ਬੈਠੇ ਹੁੰਦੇ, ਮੈਂ ਇਹੋ ਜਿਹਾ ਕੁਛ ਖਾਣ ਪਕਾਉਣ ਨੂੰ ਕਰਦੀ ਰਹਿੰਦੀ, ਬਸ ਊਈਂ ਮੱਥਾ ਮਾਰੀ ਜਾਂਦੀ ਗਰਮੀ 'ਚ। ਉਦੋਂ ਗਰਮੀ ਵੀ ਨਹੀਂ ਸੀ ਲੱਗਦੀ ਹੁੰਦੀ, ਸਰੀਰ ਇਹੋ ਜਿਹੇ ਹੁੰਦੇ ਸੀ। ਬਸ ਮੈਨੂੰ ਇੱਕ ਸ਼ੌਂਕ ਹੁੰਦਾ ਵੀ ਮੈਂ ਕੁਛ ਕਰਾਂ, ਕੁਛ ਕਰਾਂ। ਕੇਰਾਂ ਮੇਰੇ ਗੱਲ ਯਾਦ ਆ ਗਈ, ਤੁਹਾਨੂੰ ਮੈਂ ਦੱਸਦੀ ਹਾਂ। ਅਤੇ ਮੇਰੀ ਬੀਬੀ ਨਾ ਨਾਨਕੇ ਜਾਣਾ ਸੀ ਬੀਬੀ ਨੇ, ਅੱਗੇ ਬੱਸ 'ਤੇ ਜਾਂਦੀਆਂ ਬੀਬੀ ਹੋਰੀਆਂ ਨਾਨਕੇ। ਜਦੋਂ ਬੀਬੀ ਬੱਸ 'ਤੇ ਜਾਣ ਨੂੰ ਤਿਆਰ ਹੋ ਗਈ ਨਾਨਕੇ, ਤਾਂ ਮੈਂ ਕੀ ਕੀਤਾ, ਮਗਰੋਂ ਮੈਂ ਚੱਕੇ, ਸਾਉਣ ਜਿਹੇ ਦਾ ਮਹੀਨਾ ਸੀ, ਚੱਕੀ ਬਾਲਟੀ, ਮੈਂ ਤਾਂ ਗੁੜ ਘੋਲ ਲਿਆ ਬਾਲਟੀ ਭਰ ਕੇ। ਧਾਰ ਕੱਢਣ ਵਾਲੀ ਬਾਲਟੀ ਸੀ ਅੱਠ ਕਿਲੋ ਵਾਲੀ, ਮੈਂ ਉਹਦੇ 'ਚ ਗੁੜ ਘੋਲ ਲਿਆ। ਮੈਂ ਕਿਹਾ ਵੀ ਅੱਜ ਤਾਂ ਪੂੜੇ ਬਣਾ ਕੇ ਖਾਵਾਂਗੇ, ਬੀਬੀ ਗਈ ਹੈ। ਜਦੋਂ ਬੀਬੀ ਨੇ ਇਸ ਤਰ੍ਹਾਂ ਸਾਡੇ ਪਿੰਡ 'ਚ ਇੱਕ ਬੀਬੀ ਦੇ ਭੂਆ ਦਾ ਮੁੰਡਾ ਸੀ, ਜੇ ਉਹਨਾਂ ਦੇ ਘਰੇ ਜਾਣਾ ਤਾਂ ਵੀ ਅਸੀਂ ਚੋਰੀਆਂ ਕਈ ਵਾਰ ਨਾਸਪਾਤੀਆਂ ਲੈ ਕੇ ਖਾਣੀਆਂ। ਸਾਡੇ ਕਾਕਾ ਆਉਂਦਾ ਹੁੰਦਾ ਸਬਜ਼ੀ ਵੇਚਣ ਵਾਲਾ, ਅਤੇ ਚੋਰੀਆਂ ਫਿਰ ਇਸ ਤਰ੍ਹਾਂ ਚੀਜ਼ਾਂ ਲੈ ਕੇ ਖਾਣੀਆਂ ਅਸੀਂ ਬੀਬੀ ਤੋਂ। ਅਤੇ ਭਾਈ ਬੀਬੀ ਨੂੰ ਅੱਡੇ 'ਤੇ ਬੱਸ ਨਾ ਮਿਲੀ, ਪਿੰਡ ਵਾਲੀ ਬੱਸ ਲੰਘ ਗਈ। ਜਦੋਂ ਬੀਬੀ ਘਰੇ ਆ ਕੇ ਦੇਖਿਆ, ਬੀਬੀ ਨੇ ਬਾਲਟੀ ਭਰੀ ਆਟੇ ਦੀ ਗੁੜ ਦੀ ਇੰਨੀਆਂ ਗਾਲਾਂ ਦਿੱਤੀਆਂ ਜੀ, ਕਹਿੰਦੀ ਇਹ ਤਾਂ ਤੂੰ ਐਂ ਕਰਤਾ ਵੀ ਜਿਵੇਂ ਸਾਰੇ ਪਿੰਡ ਨੂੰ ਖਵਾਉਣੇ ਹੁੰਦੇ ਆ। ਅਤੇ ਬਸ ਜੀ ਉਦੋਂ ਘਰ ਦਾ ਸਮਾਨ ਹੁੰਦਾ ਸੀ, ਕਿਹੜਾ ਐਂ ਹੁੰਦਾ ਤੀ ਵੀ ਆਪਾਂ ਮੁੱਲ ਲੈ ਕੇ ਆਉਣੀ ਆ ਕੋਈ ਚੀਜ਼। ਮੈਨੂੰ ਹੁਣ ਵੀ ਕਈ ਵਾਰ ਯਾਦ ਆ ਜਾਂਦਾ ਵੀ ਦੇਖ ਲਓ ਉਹ ਵੀ ਦਿਨ ਸੀ ਜਦੋਂ ਆਟੇ ਅਤੇ ਗੁੜ ਦੀ ਆਪਾਂ ਨੂੰ ਪਰਵਾਹ ਹੀ ਨਹੀਂ ਸੀ। ਹੁਣ ਆਪਾਂ ਜਦੋਂ ਕਬੀਲਦਾਰ ਹੋ ਜਾਂਦੇ, ਦੇਖੀ ਕਿੰਨਾ ਘਰ ਬਾਰੇ ਸੋਚਣ ਲੱਗ ਜਾਂਦੇ ਹਾਂ। ਜਦੋਂ ਆਪਾਂ ਆਪ ਆਪਦਾ ਘਰ ਖੁਦ ਬੰਨ੍ਹਦੇ ਹਾਂ, ਫਿਰ ਆਪਾਂ ਨੂੰ ਇਹ ਚੀਜ਼ਾਂ ਦਾ ਅਹਿਸਾਸ ਹੁੰਦਾ ਵੀ ਹਾਂ, ਵੀ ਉਦੋਂ ਬੀਬੀ ਸਹੀ ਗੱਲਾਂ ਕਹਿੰਦੀ ਸੀ। ਅਤੇ ਅਸੀਂ ਤਾਂ ਜੀ ਇਸ ਤਰ੍ਹਾਂ ਹੀ ਕਰਦੇ, ਕਹਿੰਦੇ ਬੀਬੀ ਉਹਨਾਂ ਦੇ ਘਰੇ ਗਈ ਆ, ਕਾਕਾ ਆਊ, ਹੁਣ ਆਪਾਂ ਨਾਸਪਾਤੀਆਂ ਲੈ ਕੇ ਖਾਵਾਂਗੇ, ਹੁਣ ਕੁਲਫੀਆਂ ਲੈ ਕੇ ਖਾਵਾਂਗੇ। ਅੱਗੇ ਬੱਚਿਆਂ ਨੂੰ ਬਾਜ਼ਾਰ ਦੀਆਂ ਚੀਜ਼ਾਂ ਦਾ ਨਹੀਂ ਹੁੰਦਾ ਸੀ, ਕਿਉਂਕਿ ਸਬਜ਼ੀ ਵੇਚਣ ਵਾਲਾ ਹੁੰਦਾ, ਉਹਨਾਂ ਦੀਆਂ ਹੀ ਚੀਜ਼ਾਂ ਲੈ ਕੇ ਖਾ ਲੈਂਦੇ, ਜਾਂ ਵੱਧ ਤੋਂ ਵੱਧ ਪਿੰਡ ਦੀ ਦੁਕਾਨ ਤੋਂ ਰੂੰਗਾ ਲੈ ਕੇ ਖਾਂਦੇ। ਤੁਸੀਂ ਵੀ ਦੱਸਣਾ ਵੀ ਰੂੰਗਾ ਕੌਣ ਕੌਣ ਲਿਆਉਂਦੇ ਸੀ ਦੁਕਾਨ 'ਤੇ ਜਾ ਕੇ।
ਇਸ ਤਰ੍ਹਾਂ ਖਾਣ ਦਾ ਥੋੜ੍ਹਾ ਜਿਹਾ ਵੱਧ ਹੁੰਦਾ ਸੀ ਬੱਚਿਆਂ ਨੂੰ ਅੱਗੇ, ਕਿਉਂਕਿ ਕੋਈ ਚੀਜ਼ ਤਾਂ ਮਿਲਦੀ ਨਹੀਂ ਸੀ ਹੁੰਦੀ ਖਾਣ ਨੂੰ, ਮੁੱਲ ਦੀ ਮਾਹੀ ਪਾਲੀ ਮਿਲਦੀ ਸੀ। ਇਸ ਤਰ੍ਹਾਂ ਹੀ ਬਸ ਫਿਰ ਚੀਜ਼ਾਂ ਲੈ ਕੇ ਖਾਂਦੇ, ਵਧੀਆ ਲੱਗਦੇ ਸੀ ਉਹ ਦਿਨ, ਮੁੜ ਕੇ ਨਹੀਂ ਆਉਂਦੇ ਹੈਗੇ। ਹੁਣ ਪਤਾ ਲੱਗਦਾ ਵੀ ਕਬੀਲਦਾਰੀ ਕੀ ਹੁੰਦੀ ਆ। ਜਦੋਂ ਵਿਆਹੇ ਗਏ ਉਸ ਤੋਂ ਬਾਅਦ ਜਦੋਂ ਸੌਦੇ ਪੱਤੇ 'ਚ ਜ਼ਿੰਦਗੀ ਬਦਲ ਜਾਂਦੀ ਹੈ ਬੰਦੇ ਦੀ, ਉਦੋਂ ਨਹੀਂ ਕੋਈ ਟੈਨਸ਼ਨ ਹੁੰਦੀ, ਬੇਫਿਕਰ ਜ਼ਿੰਦਗੀ ਹੁੰਦੀ ਆ ਉਹ ਇੱਕ। ਹੁਣ ਜਦੋਂ ਆਪਦਾ ਬਣਾਈ ਹੁੰਦੀ ਹਰੇਕ ਚੀਜ਼, ਜਦੋਂ ਕੋਈ ਐਂ ਹੋ ਜੇ ਨਾ ਫਿਰ ਦੁੱਖ ਲੱਗਦਾ। ਤੁਸੀਂ ਦੇਖਿਓ ਜਦੋਂ ਆਪਦੀ ਚੀਜ਼ ਬਣਾਈ ਹੋਵੇ ਆਪਾਂ ਨੂੰ ਕਿੰਨਾ ਦਿਲ ਨੂੰ ਦੁੱਖ ਲੱਗਦਾ। ਹੁਣ ਮੇਰੇ ਜਿਹੜੇ ਉਹ ਦੋ ਮੰਜੇ ਟੁੱਟ ਗਏ, ਚਲੋ ਬਣਾਏ ਤਾਂ ਅਸੀਂ ਦੁਬਾਰਾ ਨਹੀਂ ਹੈਗੇ, ਵੀ ਐਂ ਕਹਿੰਦੇ ਵੀ ਇੰਨੇ ਮੰਜੇ ਪਏ ਨੇ ਵੀ ਕੀ ਕਰਨੇ, ਹੁਣ ਕੋਈ ਡਾਹੁੰਦਾ ਤਾਂ ਹੈ ਨਹੀਂ। ਪਰ ਆਪਦੇ ਮਨ ਨੂੰ ਜਦੋਂ ਕਿਤੇ ਸੋਚ ਲੈਂਦੀ ਹਾਂ, ਮੈਨੂੰ ਬਹੁਤ ਤਕਲੀਫ ਹੁੰਦੀ ਆ ਵੀ ਮੇਰੇ ਦੋ ਮੰਜੇ ਘੱਟ ਗਏ, ਮੇਰੇ ਜਵਾਕਾਂ ਦੇ ਦੋ ਮੰਜੇ ਘੱਟ ਗਏ। ਮੇਰੇ ਲਵੇ ਲੱਕੜ ਦੇ ਮੰਜੇ ਬਣਾਏ ਹੋਏ ਨੇ। ਇੱਕ ਅਸੀਂ ਨਿੰਮ ਸਾਡੇ ਖੇਤ 'ਚ ਰਵਾਈ ਸੀ, ਉਹਦੇ ਚਾਰ ਚਾਰ ਮੰਜੇ ਸਾਨੂੰ ਦੋਨਾਂ ਦਰਾਣੀ ਜਠਾਣੀ ਨੂੰ ਆ ਗਏ ਸੀ। ਉਹਨੇ ਬਣਾਏ ਨਹੀਂ, ਮੈਂ ਚਾਰ ਮੰਜੇ ਤਿਆਰ ਕਰਵਾ ਲਏ ਸੀ, ਉਹ ਬਹੁਤ ਭਾਰੀ ਨੇ, ਕਿਉਂਕਿ ਅੱਡ ਹੋਇਆਂ ਨੂੰ ਤਾਂ ਸਾਨੂੰ ਦੋ ਮੰਜੇ ਆਏ ਸੀ। ਫਿਰ ਐਂ ਸੀ ਭੁੱਖ ਸੀ ਮਨ ਨੂੰ ਇੱਕ ਵੀ ਆਪਾਂ ਮੰਜੇ ਹੋਰ ਬਣਾਈਏ, ਹੋਰ ਬਣਾਈਏ। ਸਾਡੀ ਬੀਬੀ ਦਾ ਸਮਾਨ ਉੱਥੇ ਪਿੰਡ ਪਿਆ ਸੀ, ਇਸ ਕਰਕੇ ਪਿੰਡ ਹੁਣ ਕੌਣ ਲੈਣ ਜਾਵੇ। ਹੁਣ ਲਿਆਂਦੇ ਜੀ ਉਹ ਦੋ ਤਿੰਨ ਸਾਲ ਦੇ ਉੱਥੋਂ ਚੱਕ ਕੇ। ਉਹ ਹੁਣ ਤੁਹਾਨੂੰ ਪਤਾ ਵੀ ਇੰਨੇ ਚਿਰ ਦੀ ਲੱਕੜ ਜਦੋਂ ਹਵਾ ਨਾ ਲੱਗੇ ਬੋਦੀਆਂ ਹੋ ਜਾਂਦੀਆਂ ਨੇ ਚੀਜ਼ਾਂ ਪਈਆਂ, ਉਹ ਐਂ ਬੋਦੇ ਬੂਦੇ ਹੋ ਕੇ ਤਾਂਹੀਓ ਟੁੱਟ ਗਏ ਮੰਜੇ। ਇਹ ਵੀ ਚੀਜ਼ ਸਾਂਭ ਸੰਭਾਲ ਨਹੀਂ ਬਚਦੀਆਂ ਨੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।